ਪੰਜਾਬ ਸਰਕਾਰ ਦਾ ਨਾਗਰਿਕਾਂ ਨੂੰ ਵੱਡਾ ਤੋਹਫ਼ਾ। ਪੰਜਾਬ ਸਰਕਾਰ ਵੱਲੋਂ ਸੂਬੇ ਦੇ ਨਾਗਰਿਕਾਂ ਨੂੰ ਈਜੀ ਰਜਿਸਟਰੀ ਦਾ ਵੱਡਾ ਤੋਹਫ਼ਾ ਦਿੱਤਾ ਗਿਆ ਹੈ। ਇਸ ਬਾਬਤ ਕੋਈ ਵੀ ਵਿਅਕਤੀ ਇੱਕ ਕਲਿੱਕ ਤੇ ਸਬ ਰਜਿਸਟਰਾਰ ਦਫ਼ਤਰ ਵਿੱਚ ਮੁਲਾਕਾਤ ਯਕੀਨੀ ਬਣਾ ਸਕਦਾ ਹੈ। ਇਹ ਪਹਿਲਕਦਮੀ ਪੂਰੇ ਦੇਸ਼ 'ਚ ਪਹਿਲੀ ਵਾਰ ਕੀਤੀ ਜਾ ਰਹੀ ਹੈ ਅਤੇ ਇਸ ਦੀ ਸ਼ੁਰੂਆਤ ਜ਼ਿਲ੍ਹਾ ਮੁਹਾਲੀ ਤੋਂ ਕੀਤੀ ਜਾ ਰਹੀ ਹੈ। ਨਾਗਰਿਕ ਆਪਣੇ ਜ਼ਿਲ੍ਹੇ ਦੇ ਸਬ ਰਜਿਸਟਰਾਰ ਦਫ਼ਤਰ ਵਿੱਚ ਆਪਣੀ ਡੀਡ ਰਜਿਸਟਰ ਕਰਵਾ ਸਕਦੇ ਹਨ। ਇਸ ਦੀ ਆਨਲਾਈਨ ਜਾਂਚ ਅਠਤਾਲੀ ਘੰਟਿਆਂ ਵਿੱਚ ਪੂਰੀ ਕੀਤੀ ਜਾਵੇਗੀ ਅਤੇ ਹੁਣ ਤਹਿਸੀਲਦਾਰਾਂ ਵੱਲੋਂ ਕੋਈ ਵੀ ਬੇਬੁਨਿਆਦ ਇਤਰਾਜ਼ ਨਹੀਂ ਲਗਾਏ ਜਾਣਗੇ। ਹੁਣ ਨਾਗਰਿਕ ਦਸ ਛਿਹੱਤਰ ਤੇ ਕਾਲ ਕਰਕੇ ਆਪਣੀ ਡੀਡ ਆਨਲਾਈਨ ਬਣਵਾਉਣ ਜਾਂ ਆਪਣੇ ਸਬ ਰਜਿਸਟਰਾਰ ਦਫ਼ਤਰ ਦੇ ਸੇਵਾ ਕੇਂਦਰ ਵਿੱਚ ਜਾਣ। ਇਸ ਦੀ ਫੀਸ ਪੰਜ ਸੌ ਪੰਜਾਹ ਰੁਪਏ ਹੋਵੇਗੀ ਅਤੇ ਜੇਕਰ ਦਸ ਛਿਹੱਤਰ ਤੇ ਕਾਲ ਕਰਕੇ ਇਸ ਨੂੰ ਰਜਿਸਟਰ ਕਰਵਾਇਆ ਜਾਵੇਗਾ ਤਾਂ ਇਹ ਫੀਸ ਇੱਕ ਹਜ਼ਾਰ ਪੰਜਾਹ ਰੁਪਏ ਹੋਵੇਗੀ। ਇਸ ਤੋਂ ਬਿਨਾਂ ਰਿਸ਼ਵਤ ਮੰਗੇ ਜਾਣ ਤੇ ਸੂਬਾ ਵਾਸੀ WhatsApp number ਤੇ ਸ਼ਿਕਾਇਤ ਦਰਜ ਕਰਵਾ ਸਕਦੇ ਹਨ।